ਭੈਣਾਂ ਅੱਜ ਕੱਲ੍ਹ ਰਿਸ਼ਤਿਆਂ ਦੀ ਜੋ ਗੱਲ ਕਰ ਦਿੰਦੇ ਆ, ਉਹ ਵੱਖਰੇ, ਕੁਆਰੀਆਂ ਦੇ ਵੱਖਰੀਆਂ ਪ੍ਰੋਬਲਮਸ ਨੇ, ਵਿਆਹੀਆਂ ਦੀਆਂ ਵੱਖਰੀਆਂ ਪ੍ਰੋਬਲਮਸ, ਉੱਦਾਂ ਦੀਆਂ ਵੀ ਆਉਂਦੀਆਂ ਤੁਹਾਡੇ ਕੋਲ?
ਉੱਦਾਂ ਵੀ ਆਉਂਦੇ, ਰਿਸ਼ਤਿਆਂ ਨੂੰ ਲੈ ਕੇ ਵੀ ਆਉਂਦੇ,
ਰਿਸ਼ਤੇ ਟੁੱਟ ਜਾਂਦੇ ਨੇ ਕਿ ਜਾਂ ਸਹੁਰਿਆਂ ਨਾਲ ਨਹੀਂ ਬਣਦੀ ਜਾਂ ਪੇਕਿਆਂ ਨਾਲ ਨਹੀਂ ਬਣਦੀ?
ਟੁੱਟ ਵੀ ਜਾਂਦੇ, ਜੁੜ ਵੀ ਜਾਂਦੇ। ਡਿਪੈਂਡ, ਮੈਂ ਤੁਹਾਨੂੰ ਕਿਹਾ ਨਾ, ਅੱਜ ਕੱਲ੍ਹ ਨਾ ਕੁੜੀਆਂ ਬਰਦਾਸ਼ਤ ਕਰ ਰਹੀਆਂ, ਨਾ ਸੱਸਾਂ ਕਰ ਰਹੀਆਂ, ਨਾ ਮਾਵਾਂ ਕਰ ਰਹੀਆਂ।
ਹੂੰ
ਵਕਤ ਬੜਾ ਫਾਸਟ ਹੋ ਗਿਆ ਸੀ, ਨਾ ਸੱਸ ਦੀ ਗੱਲ ਬਰਦਾਸ਼ਤ ਕਰਦੇ ਹਾਂ, ਨਾ ਸਹੁਰੇ ਦੀ, ਨਾ ਘਰ ਵਾਲੇ ਦੀ। ਸਾਨੂੰ ਹੁੰਦਾ ਕਿ ਨਹੀਂ, ਸਾਡੀ ਆਜ਼ਾਦੀ ਜਾ ਰਹੀ ਹੈ ਕਿ ਅਸੀਂ ਰਹਿਣਾ। ਕਿਤੇ ਕੁੜੀਆਂ ਦਾ ਵੀ ਦਿਮਾਗ ਖਰਾਬ ਹੈ, ਮੈਨੂੰ ਲੱਗਦਾ ਕਿਤੇ ਉਹਨਾਂ ਨੂੰ ਵੀ ਐਡਜਸਟ ਕਰਨਾ ਚਾਹੀਦਾ, ਕੰਪਰੋਮਾਈਜ਼ ਕਰਨਾ ਚਾਹੀਦਾ ਹੈ।
ਹੂੰ
ਕੁੜੀ ਨੂੰ ਬੜਾ ਐਡਜਸਟ ਕਰਕੇ ਚੱਲਣਾ ਪੈਂਦਾ। ਜੋ ਪੇਕੇ ਘਰ ਜ਼ਿੰਦਗੀ ਹੈ, ਸਾਨੂੰ ਸਹੁਰੇ ਘਰ ਨਹੀਂ ਉਹ ਮਿਲਣੀ। ਤਾਂ ਜਦੋਂ ਅਸੀਂ ਵਿਆਹ ਕਰਨਾ, ਸਾਨੂੰ ਮੈਂਟਲੀ ਪ੍ਰਿਪੇਅਰ ਹੋਣਾ ਪੈਣਾ ਕਿ ਉਹ ਸੇਮ ਘਰ ਨਹੀਂ ਸਾਨੂੰ ਮਿਲਣਾ, ਬੜੇ ਜਣੇ ਜੀ ਹੋਣਗੇ, ਸਾਰਿਆਂ ਦੀ ਨੇਚਰ ਨਾਲ ਸਾਨੂੰ ਐਡਜਸਟ ਕਰਕੇ ਤੇ ਸਾਨੂੰ ਰਹਿਣਾ ਪੈਣਾ।
ਹੂੰ
ਤੇ ਘਰ ਵਾਲਾ ਚੰਗਾ ਹੋਣਾ ਚਾਹੀਦਾ, ਸਭ ਤੋਂ ਵੱਡੀ ਗੱਲ ਇੱਕ ਕੁੜੀ ਲਈ ਕਿ ਤੁਹਾਡਾ ਹਮਸਫਰ ਅੱਛਾ ਹੈ, ਤੁਹਾਡਾ ਲਾਈਫ ਪਾਰਟਨਰ ਅੱਛਾ ਹੈ, ਤੇ ਤੁਹਾਡਾ ਸਹੁਰੇ ਘਰ ਦਾ ਸਫ਼ਰ ਬੜਾ ਸੁਖਾਲਾ ਹੋ ਜਾਂਦਾ।
ਹੂੰ
ਤੇ ਜੇ ਘਰ ਵਾਲਾ ਹੀ ਨਹੀਂ ਚੰਗਾ ਤੇ ਫਿਰ ਅੱਗੇ ਵੀ ਔਖਾ ਹੀ ਹੈ।
ਇੱਦਾਂ ਦੇ ਆਉਂਦੇ ਤੁਹਾਡੇ ਕੋਲ ਮਸਲੇ ਕਿ ਸੱਸ ਮਿਹਣੇ ਮਾਰਦੀ ਜਾਂ ਜਠਾਣੀਆਂ ਦਰਾਣੀ ਨਨਾਨੇ ਨਨਾਨਾ ਮਾਰਦੀਆਂ, ਇੱਦਾਂ ਦੇ ਮਸਲੇ ਵੀ ਤੁਹਾਡੇ ਡਿਸਕਸ ਕਰ?
ਬਹੁਤ ਬਹੁਤ ਬਹੁਤ, ਰੋਜ਼ ਰੋਜ਼, ਬਹੁਤ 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 ਜ਼ਿਆਦਾ ਬੜੇ ਆਉਂਦੇ, ਬੜੇ ਆਉਂਦੇ ਵੀ ਨਨਾਨਾ ਨਹੀਂ ਜੀਣ ਦਿੰਦੀਆਂ।
ਨਹੀਂ, ਜ਼ਿਆਦਾ ਤਾਂ ਹੁੰਦਾ ਕਿ ਦਾਜ ਵਾਲੇ ਮਸਲਿਆਂ ਦੇ, ਜਾਂ ਮੁੰਡਾ ਨਹੀਂ ਟਾਈਮ ਦਿੰਦਾ, ਜਾਂ ਸੱਸ ਜ਼ਿਆਦਾ ਟਾਈਮ, ਜਾਂ ਬੱਚਾ ਨਹੀਂ ਪੈਦਾ ਹੋ ਰਿਹਾ।
ਸਾਰੇ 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 ਉਹ ਕਹਿੰਦੇ ਵੀ ਸਾਡੀਆਂ ਨਨਾਨਾ ਦੀ ਇੰਟਰਫੇਰੈਂਸ ਬੜੀ ਜ਼ਿਆਦਾ। ਬਹੁਤ ਮੋਸਟਲੀ ਜਿਹੜੀਆਂ ਮੇਰੇ ਕੋਲ ਕੁੜੀਆਂ ਆਉਂਦੀਆਂ, ਉਹ ਇਹੀ ਕਹਿੰਦੀਆਂ ਵੀ ਨਨਾਨਾ ਦੀ ਇੰਟਰਫੇਰੈਂਸ ਬਹੁਤ ਜ਼ਿਆਦਾ ਤੇ ਪਿੰਡਾਂ 'ਚ ਜ਼ਿਆਦਾ, ਪਿੰਡਾਂ 'ਚ ਜ਼ਿਆਦਾ।
ਪਿੰਡਾਂ ਤੋਂ ਕਿ ਸ਼ਹਿਰਾਂ ਤੋਂ ਫੋਨ ਆਉਂਦੇ ਆ? ਅੱਛਾ, ਪਿੰਡਾਂ 'ਚ ਜ਼ਿਆਦਾ ਹੈ।
ਤੇ ਜਿਹੜੀਆਂ ਕੁੜੀਆਂ ਫੋਰਨ ਗਈਆਂ, ਉਹਨਾਂ ਨੂੰ ਵੀ ਪੰਜਾਬ 'ਚ ਜਿਹੜੇ ਬੈਠੇ ਆ ਜੀਣ ਨਹੀਂ ਦਿੰਦੇ ਕਈ ਵਾਰੀ। ਉਹ ਕਹਿੰਦੀ ਸੱਸ ਦੀ ਇੰਟਰਫੇਰੈਂਸ ਬਹੁਤ ਜ਼ਿਆਦਾ ਹੈ, ਸਾਡੇ ਮੇਰੇ ਤੇ ਮੇਰੇ ਹਸਬੈਂਡ 'ਚ ਬਣਨ ਨਹੀਂ ਦਿੰਦੇ, ਤੇ ਜੇ ਅਸੀਂ ਕਿਤੇ ਘੁੰਮਣ ਚਲੇ ਗਏ, ਨਾਲ ਹੀ ਫੋਨ ਆ ਜਾਣਾ, ਵਾਪਿਸ ਆਓ, ਵਾਪਿਸ ਆਓ, ਵਾਪਿਸ ਆਓ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਜਦੋਂ ਮੁੰਡੇ ਦਾ ਵਿਆਹ ਹੋ ਜਾਂਦਾ ਨਾ, ਤੇ ਜਿਹੜੀ ਮਦਰ ਹੈ ਤੇ ਜਿਹੜੀ ਸਿਸਟਰ ਹੈ, ਥੋੜ੍ਹਾ ਪਿੱਛੇ ਹਟ ਜਾਣਾ ਚਾਹੀਦਾ। ਜਿਹੜੀ ਨਵੀਂ ਕੁੜੀ ਆਈ, ਉਹਨੂੰ ਸਪੇਸ ਦੇਣੀ ਚਾਹੀਦੀ ਹੈ। ਤੇ ਜੇ ਆਪ ਵੀ ਤੇ ਤੁਸੀਂ, ਹਾਂ, ਤੁਹਾਡੇ ਘਰੇ ਕੋਈ ਨੂੰਹ ਆਈ ਹੈ, ਤੇ ਜੇ ਤੁਸੀਂ ਤਿਆਰ ਨਹੀਂ ਹੋ ਆਪਣਾ ਮੁੰਡਾ ਕਿਸੇ ਨਾਲ ਸ਼ੇਅਰ ਕਰਨ ਲਈ ਜਾਂ ਆਪਣਾ ਭਰਾ, ਫਿਰ ਉਹਦਾ ਵਿਆਹ ਨਾ ਕਰੋ।
ਓਏ ਆਪ ਹੀ ਤੇ ਨੌਵਾਂ ਬਣ ਕੇ ਆਈਆਂ ਸੀ, ਜਾਂ ਕੁੜੀ ਨੌਂ ਬਣ ਕੇ ਗਈ ਹੈਗੀ। ਹੂੰ ਹੂੰ
ਕਿਉਂਕਿ ਉਦੋਂ ਹੀ ਕਿਸੇ ਮੁੰਡੇ ਦਾ ਤੁਸੀਂ ਵਿਆਹ ਕਰੋ ਜੋ ਤੁਹਾਡੀ ਮੈਂਟਲ ਲੈਵਲ 'ਤੇ ਪ੍ਰਿਪੇਅਰ ਹੋ ਜਾਵੇ ਵੀ ਹੁਣ ਇੱਕ ਨੂੰਹ ਆਏਗੀ, ਅਸੀਂ ਉਹਨੂੰ ਆਪਣੇ ਘਰ 'ਚ ਐਡਜਸਟ ਕਰਨਾ, ਮੁੰਡੇ ਨੂੰ ਵਕਤ ਦੇਣਾ, ਮੁੰਡਾ ਆਪਣੀ ਵਾਈਫ ਨੂੰ ਵਕਤ ਦੇਵੇ। ਸੋ ਬਹੁਤ ਸਾਰੀਆਂ ਕੁੜੀਆਂ ਮੇਰੇ ਕੋਲ ਉਦੋਂ ਟੁੱਟ ਕੇ ਆਉਂਦੀਆਂ ਜਦੋਂ ਕਹਿੰਦੀਆਂ ਕਿ ਦੀਦੀ, ਸਾਡੀ ਸੱਸ ਨਹੀਂ ਵਸਣ ਦਿੰਦੀ ਤੇ ਨਨਾਣ ਨਹੀਂ ਵਸਣ ਦਿੰਦੀ। ਕਿਤੇ ਕਿਤੇ ਸੱਸਾਂ ਵੀ ਰੋਂਦੀਆਂ ਮੇਰੇ ਕੋਲ ਕਿ ਸਾਡੀਆਂ ਜਿਹੜੀਆਂ ਨੂੰਹਾਂ, ਸਾਡਾ ਜੀਣਾ ਹਰਾਮ ਕੀਤਾ ਹੈ। ਬਹੁਤ ਸਾਰੀਆਂ ਮਾਵਾਂ ਦੀ ਵੀ ਡਾਈਟ ਚੱਲ ਰਹੀ ਹੈ। ਤੇ ਫਿਰ ਮੈਂ ਉਹਨਾਂ ਨੂੰ ਸਮਝਾਉਂਦੀ ਹਾਂ ਕਿ ਕੋਈ ਨਹੀਂ ਆਂਟੀ, ਮੈਂ ਗੱਲ ਕਰਦੀ ਹਾਂ। ਫਿਰ ਉਹਨਾਂ ਦੀ ਨੂੰਹ ਨਾਲ ਵੀ ਗੱਲ ਕਰਦੀ ਹਾਂ। ਤੇ ਇਹ ਲੜਾਈ ਮੈਨੂੰ ਲੱਗਦਾ ਹੈ ਜਗਤਾਰ ਜੀ ਕਦੀ ਖਤਮ ਨਹੀਂ, ਇਹ ਸਦੀਆਂ ਤੋਂ ਹੈ।
ਸਦੀਆਂ ਤੋਂ ਆ, ਰਾਜੇ ਰਾਣੀਆਂ ਤੋਂ ਆ,
ਨੂੰਹ ਸੱਸ ਦੀ ਲੜਾਈ ਸਦੀਆਂ ਤੋਂ ਹੈ ਤੇ ਸਦੀਆਂ ਤੱਕ ਚੱਲੇਗੀ, ਇਹ ਨਹੀਂ ਚੇਂਜ ਹੋਣੀ। ਜੇ ਮੈਂ ਬੰਦਾ, ਜੇ ਮੈਂ ਸੱਸ ਨਾਲ ਗੱਲ ਕਰਦੀ ਹਾਂ ਤੇ ਨੂੰਹ ਬੁਰੀ ਹੈ, ਨੂੰਹ ਨਾਲ ਗੱਲ ਕਰਦੀ ਤੇ ਸੱਸ ਬੁਰੀ ਹੈ।
ਪਰ ਫਸ ਤੇ ਵਿਚਾਰਾ ਬੰਦਾ ਜਾਂਦਾ ਨਾ। ਹੂੰ
ਕਈ ਵਾਰੀ ਦੋਨਾਂ ਦੀ ਵੀ ਮੈਂ ਕਾਉਂਸਲਿੰਗ ਕਰਦੀ ਹਾਂ, ਕਈ ਵਾਰੀ ਮੁੰਡਾ ਵੀ ਵਿੱਚ ਬਹਿੰਦਾ, ਉਹਦੀ ਵੀ ਕਾਉਂਸਲਿੰਗ ਹੁੰਦੀ ਹੈ, ਤੇ ਉਹ ਕਹਿੰਦਾ ਮੈਡਮ ਮੈਂ ਤੇ ਫਸ ਗਿਆ, ਮੈਂ ਕੀ ਕਰਾਂ।
ਅੱਛਾ, ਇੱਕ ਹੋਰ ਗੁਰਲੀਨ, ਜੋ ਪੁਰਾਣੀਆਂ ਨਾ ਸੱਸਾਂ ਵੀ ਅਨਪੜ੍ਹ ਹੁੰਦੀਆਂ ਸੀ ਤੇ ਨੌਵਾਂ ਵੀ ਅਨਪੜ੍ਹ ਹੁੰਦੀਆਂ, ਹੁਣ ਸਿਆਪਾ ਇਹ ਕਿ ਦੋਨੇ ਪੜ੍ਹੀਆਂ ਲਿਖੀਆਂ ਗਈਆਂ ਨੇ, ਤਦ ਵੀ ਪੰਗੇ ਨੇ।
ਹਾਂ, ਦੋਨੋਂ ਪੜ੍ਹੀਆਂ ਲਿਖੀਆਂ ਤਦ ਵੀ ਪੰਗੇ। ਪਹਿਲਾਂ ਜਦੋਂ ਸੱਸ ਅਨਪੜ੍ਹ ਸੀਗੀ, ਨੂੰਹ ਅਨਪੜ੍ਹ ਸੀਗੀ, ਉਦੋਂ ਵੀ ਪੰਗਾ।
ਹੂੰ ਹੂੰ
ਹੁਣ ਨੂੰਹ ਵੀ ਪੜ੍ਹੀ ਲਿਖੀ ਹੈ, ਸੱਸ ਵੀ ਪੜ੍ਹੀ ਲਿਖੀ ਹੈ, ਫਿਰ ਵੀ ਕਲੇਸ਼ ਹੋ ਰਿਹਾ।
ਹੂੰ
ਮੈਨੂੰ ਆਪ ਨਹੀਂ ਸਮਝ ਆਉਂਦੀ ਕਈ ਵਾਰੀ ਕਲੇਸ਼ ਹੋ ਕਿੱਥੇ ਰਿਹਾ। ਇਹ ਪੈਸੇ ਪਿੱਛੇ ਹੋ ਰਿਹਾ, ਇਹ ਮੁੰਡੇ ਪਿੱਛੇ ਹੋ ਰਿਹਾ, ਇਹ ਜਾਇਦਾਦ ਪਿੱਛੇ ਹੋ ਰਿਹਾ। ਇਹ ਮੈਂ ਆਮ ਸ਼ੌਕਡ। ਤੁਹਾਨੂੰ ਕੀ ਲੱਗਦਾ ਕਿਉਂ ਹੋ ਰਿਹਾ?
ਨਹੀਂ, ਤੁਸੀਂ ਦੱਸੋ ਨਾ ਮੈਨੂੰ ਕਿਉਂ ਹੋ ਰਿਹਾ?
ਕਿਤੇ ਨਾ ਕਿਤੇ ਈਗੋ ਵਾਲਾ ਵੀ ਹੈ ਮੈਨੂੰ ਲੱਗਦਾ ਨਾ, ਜਾਂ ਇਹਦੇ ਕਿ ਸੱਸ ਛੇਤੀ ਨੂੰਹ ਨੂੰ ਘਰ ਦੀਆਂ ਚਾਬੀਆਂ ਨਹੀਂ ਫੜਾਉਣਾ ਚਾਹੁੰਦੀਆਂ ਨੇ, ਜਾਂ ਮੈਨੂੰ ਲੱਗਦਾ ਕਿ ਨਿਊਟਰਲ ਫੈਮਿਲੀ ਹੋ ਗਈ ਹੈ ਨਾ ਜੀ।
ਮੈਨੂੰ ਲੱਗਦਾ ਕਿ ਚਾਬੀਆਂ ਨੇ ਉਹ ਨਾ ਇੱਕ ਤੇ ਜਿਹੜੀ ਨਿਊਟਰਲ ਹੋ ਗਈ ਹੈ।
ਤਾਂ
ਇੱਕ ਨਾ ਸੱਸ ਨੂੰ ਇਹ ਹੁੰਦਾ ਕਿ ਮੇਰੀ ਰਸੋਈ ਨਹੀਂ ਜਾਣੀ ਚਾਹੀਦੀ। ਈਵਨ ਕਿ ਸਾਡੇ ਘਰ ਮੈਂ ਜੇ ਗੱਲ ਕਰਾਂ ਤੇ ਮੇਰੀ ਮਦਰ ਦੀ ਵੀ, ਤੇ ਉਹਨਾਂ ਨੂੰ ਵੀ ਹੈਗਾ ਕਿ ਮਤਲਬ ਹਰ ਸੱਸ ਨੂੰ ਇਹ ਹੁੰਦਾ ਕਿ ਮੇਰੀ ਰਸੋਈ ਹੈ, ਮੇਰਾ ਘਰ ਹੈ। ਤੇ ਮੈਂ ਕਹਿੰਦੀ ਹੁੰਦੀ ਮੰਮਾ ਆ ਗਈ ਹੈ ਨੂੰਹ ਤੇ ਉਹਨੂੰ ਦੇ ਦਿਓ ਇੰਚਾਰਜ।
ਹੂੰ ਹੂੰ
ਸੋ ਲੇਡੀ ਕੋਈ ਵੀ ਬੜੀ ਜਲਦੀ ਆਪਣਾ ਜਿਹੜਾ ਇੰਚਾਰਜ ਹੈ ਨਾ, ਹੋਲਡ ਹੈ, ਉਹ ਨਹੀਂ ਦਿੰਦੀ ਕਿਸੇ ਨੂੰ।
ਪਹਿਲਾਂ ਨਾ ਇੱਕ ਪੋਸਟਰ ਆਉਂਦੇ ਹੁੰਦੇ ਸੀ, ਸ਼ਾਇਦ ਤੁਹਾਨੂੰ ਜੇ ਯਾਦ ਹੋਵੇ, ਤੇ ਨਾ ਲਿਖਣ ਦੇ ਕਿ ਜੋ ਕੁੜੀ ਦਾ ਵਿਆਹ ਹੁੰਦਾ ਨਾ, ਆਹ ਲੈ ਮੈਂ ਸਾਂਭ ਚ ਕੁੰਜੀਆਂ ਧੀ ਹੋ ਚੱਲੀ ਪਰ ਹਨਾ, ਤੇ ਉਹ ਜਿਹੜੀਆਂ ਚਾਬੀਆਂ ਜੇ ਧੀ ਮਾਂ ਨੂੰ ਫੜਾ ਜਾਂਦੀ ਤੇ ਫਿਰ ਮਾਂ ਨੂੰ ਚਾਹੀਦਾ ਕਿ ਗਾਂਹ ਨੂੰਹ ਆ ਗਈ ਉਹਨੂੰ ਦੇ ਦੇ ਚਾਬੀਆਂ ਨਾ, ਹਨਾ।
ਘਰ ਚੱਲੀ ਸਰਦਾਰੀ। ਹਾਂ ਹਾਂ ਹਾਂ, ਨੂੰਹ ਨੂੰ ਫੜਾ ਦੇਣੀ ਚਾਹੀਦੀ ਹੈ। ਬਿਲਕੁਲ। ਦੇਖੋ, ਆਪਾਂ ਸਾਰੇ ਪੜ੍ਹੇ ਲਿਖੇ ਜਿੰਨੀਆਂ ਵੀ ਮਾਵਾਂ ਮੇਰੀ ਇਸ ਰੀਲ ਨੂੰ, ਵੀਡੀਓ ਨੂੰ ਦੇਖ ਰਹੇ, ਵੀ ਜਦੋਂ ਨੂੰਹ ਆ ਜਾਵੇ ਨਾ ਤੇ ਸਾਰਾ ਦਾਰੋ ਮਦਾਰ ਉਸ ਨੂੰਹ ਨੂੰ ਦੇ ਦੇਣਾ ਚਾਹੀਦਾ।
ਹੂੰ
ਪੁੱਤ ਹੁਣ ਤੇਰਾ ਘਰ ਹੈ, ਤੂੰ ਚਲਾਉਣਾ, ਨੂੰਹ ਤੇ ਪੁੱਤ ਦੇ ਹਵਾਲੇ ਕਰ ਦੋ।
ਹੂੰ
ਤੁਸੀਂ ਸਾਰੀ ਉਮਰ ਕੰਮ ਕੀਤਾ ਹੀ ਹੈ ਨਾ, ਆਰਾਮ ਨਾਲ ਬਹਿ ਕੇ ਖਾਓ। ਅੱਜ ਕੱਲ੍ਹ ਕੁੜੀਆਂ ਪੜ੍ਹੀਆਂ ਲਿਖੀਆਂ ਜੋ ਆਪ ਨਹੀਂ ਕੰਮ ਕਰਦੀਆਂ, ਅਗਾਂਹ ਨੌਕਰ ਰੱਖ ਦਿੰਦੀਆਂ, ਮੇਡ ਰੱਖ ਦਿੰਦੇ ਕਿ ਮੰਮੀ ਹਮਾਰੇ ਪਾਸ ਟਾਈਮ ਨਹੀਂ, ਅਸੀਂ ਕੰਮ ਕਰਦੀਆਂ, ਤੁਹਾਨੂੰ ਕਿੰਨਾ ਕੀ ਚਾਹੀਦਾ, ਰੋਟੀ ਚਾਹੀਦੀ ਨਾ ਟਾਈਮ ਤੇ, ਅਗਲੀਆਂ ਦਿੰਦੀਆਂ, ਅਰੇਂਜ ਕਰਕੇ ਦਿੰਦੀਆਂ, ਆਪ ਨਹੀਂ ਬਣਾ ਸਕਦੀਆਂ ਮੇਡ ਰੱਖ ਦਿੰਦੀਆਂ, ਤੇ ਤੁਸੀਂ ਆਰਾਮ ਨਾਲ ਬਹਿ ਕੇ ਖਾਓ।
ਹੂੰ ਹੂੰ
ਸੋ ਮਾਵਾਂ ਨੂੰ ਥੋੜ੍ਹਾ ਜਿਹਾ ਪਿੱਛੇ ਹਟ ਜਾਣਾ ਚਾਹੀਦਾ, ਆਰਾਮ ਨਾਲ ਖੁਸ਼ੀ-ਖੁਸ਼ੀ ਖਾਣਾ ਚਾਹੀਦਾ, ਕੋਈ ਇੰਟਰਫੇਰੈਂਸ ਨਹੀਂ ਕਰਨੀ ਚਾਹੀਦੀ। ਮੈਨੂੰ ਨਹੀਂ ਲੱਗਦਾ ਅੱਜ ਕੱਲ੍ਹ ਦੀਆਂ ਪੜ੍ਹੀਆਂ ਲਿਖੀਆਂ ਨੂੰਹਾਂ ਆਪ ਕਿਤੇ ਪਿਨ ਪ੍ਰਿਕਿੰਗ ਕਰਦੀਆਂ, ਆਪ ਨਹੀਂ ਉਂਗਲ ਕਰਦੀਆਂ।
ਹੂੰ
ਜੇ ਸਾਹਮਣੇ ਹੁੰਦੀ ਹੈ ਫਿਰ ਥੋੜ੍ਹੀ ਜਿਹੀ ਕੁੜੀ ਪਰੇਸ਼ਾਨ ਹੋ ਜਾਂਦੀ ਹੈ।
ਪਰ ਇੱਕ ਲਈ ਨਾ ਮੁੰਡਿਆਂ ਦੀ ਵੀ ਸ਼ਿਕਾਇਤਾਂ ਹੋ ਜਾਂਦੀ ਨਾ ਕਿ ਕੁੜੀ ਦੇ ਪੇਕੇ ਬੜੇ ਇੰਟਰਵੀਨ ਕਰਦੇ ਹੈਗੇ ਨਾ,
ਬਿਲਕੁਲ ਬਿਲਕੁਲ। ਕਈ ਮੁੰਡੇ ਮੇਰੇ ਕੋਲ ਆਉਂਦੇ ਜਿਹੜੇ ਕਹਿੰਦੇ ਵੀ ਕੁੜੀ ਦੇ ਪੇਕੇ। ਤੁਸੀਂ ਮੈਨੂੰ ਦੱਸੋ, ਇੱਕ ਮਾਂ ਪਿਓ ਆਪਣੀ ਕੁੜੀ ਦਾ ਵਿਆਹ ਕਰਦਾ ਦਸ ਪੰਦਰਾਂ ਵੀਹ ਲੱਖ ਰੁਪਏ ਲਾ ਕੇ, ਕਿਹੜੀ ਮਾਂ ਚਾਹੁੰਦੀ ਮੇਰੀ ਧੀ ਦਾ ਘਰ ਨਾ ਵਸੇ?
ਘਰ ਟੁੱਟੇ। ਹੂੰ
ਕੋਈ ਚਾਹੁੰਦੀ ਧੀ? ਮਾਂ ਚਾਹੁੰਦੀ ਹੈ? ਜੇ ਮਾਂ ਚਾਹੁੰਦੀ ਮੇਰੀ ਧੀ ਦਾ ਘਰ ਨਾ ਵਸੇ, ਫਿਰ ਤੇ ਕੁੜੀ ਦਾ ਵਿਆਹ ਹੀ ਨਹੀਂ ਕਰੇਗੀ। ਹਰ ਮਾਂ ਪਿਓ ਇਹੀ ਚਾਹੁੰਦਾ ਹੈ ਵੀ ਮੇਰੀ ਧੀ ਸੁਖੀ ਰਵੇ, ਸਹੁਰੇ ਘਰ 'ਚ ਠੰਡੀਆਂ ਹਵਾਵਾਂ ਹੀ ਆਉਣ। ਤੇ ਜਦੋਂ ਕੁੜੀ ਦਾ ਘਰ ਵਾਲਾ ਜਾਂ ਉਹਦੀ ਸੱਸ ਜਾਂ ਕੋਈ ਇਨ-ਲਾਜ਼ ਉਹਨੂੰ ਤੰਗ ਕਰਦੇ ਹੈ, ਕੁੜੀ ਨੇ ਕਿਸੇ ਨੂੰ ਤੇ ਕੁਛ ਕਹਿਣਾ ਹੈ ਨਾ। ਜੇ ਆਪਾਂ ਕਹਿੰਦੇ ਹਾਂ ਮਾਂ ਨੂੰ ਕਹਿੰਦੀ ਹੈ, ਮਾਂ ਨੂੰ ਕਹਿੰਦੀ, ਜੇ ਕੁੜੀ ਮਾਂ ਨੂੰ ਨਹੀਂ ਨਾ ਕਹਿੰਦੀ, ਫਿਰ ਕੁੜੀ ਗਲਤ ਸਟੈਪ ਚੱਕ ਲੈਂਦੀ, ਜਾਂ ਤਾਂ ਉਹ ਘਰ ਤੋਂ ਬਾਹਰ ਚਲੀ ਜਾਂਦੀ ਹੈ ਤੇ ਜਾਂ ਫਿਰ ਉਹ ਦੂਜਾ ਅਟੈਂਪਟ ਕਰਦੀ ਹੈ, ਜੋ ਨਹੀਂ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ। ਮੰਨ ਲਓ ਅੱਜ ਮੈਂ ਵੀ ਪਰੇਸ਼ਾਨ ਹਾਂ ਤੇ ਤੁਸੀਂ ਮੈਨੂੰ ਕਹੋ ਤੂੰ ਕਿਸੇ ਨਾਲ ਗੱਲ ਨਹੀਂ ਕਰਨੀ, how it is possible? ਯਾਰ ਮੈਂ ਇਨਸਾਨ ਹਾਂ, ਜਦ ਤੱਕ ਮੈਂ ਆਪਣੇ ਦਿਲ ਦੀ ਗੱਲ ਕਿਸੇ ਨਾਲ ਸ਼ੇਅਰ ਨਹੀਂ ਕਰਾਂਗੀ, ਮੇਰੇ ਅੰਦਰ ਗੁਬਾਰ ਭਰਦਾ ਰਹੇਗਾ, ਭਰਦਾ ਰਹੇਗਾ, ਤਾਂ ਜਾਂ ਤਾਂ ਇੱਕ ਦਿਨ ਫਟ ਜਾਏਗਾ। ਤੇ ਨਾ ਮੇਰਾ ਘਰ ਵਾਲਾ ਮੇਰੇ ਕੋਲ ਬਹਿ ਕੇ ਸੁਣਦਾ ਪਿਆ, ਨਾ ਮੇਰੀ ਸੱਸ ਮੈਨੂੰ ਅੰਡਰਸਟੈਂਡ ਕਰਦੀ ਵੀ। ਜੇ ਮੇਰੀ ਸੱਸ ਹੀ ਮੈਨੂੰ ਧੀ ਬਣਾ ਲੇ ਵੀ ਪੁੱਤ ਤੂੰ ਦੱਸ ਕਿਹੜੀ ਗੱਲ ਹੈ, ਤੂੰ ਜਿਹੜੀ ਗੱਲ ਕਰਨੀ ਅੱਜ ਤੋਂ ਮੈਂ ਤੇਰੀ ਮਾਂ, ਤੂੰ ਹਰ ਗੱਲ ਮੇਰੇ ਨਾਲ ਸ਼ੇਅਰ ਕਰ, ਪੁੱਤ ਤੂੰ ਦੁਖੀ ਨਹੀਂ ਹੋਣਾ, ਤੂੰ ਮੇਰੇ ਘਰ ਦੀ ਧੀ ਹੈ, ਤੂੰ ਮੇਰੇ ਘਰ ਦੀ ਰਾਣੀ ਹੈ।
ਹੂੰ
ਤੇ ਜੇ ਮੈਨੂੰ ਇਹੋ ਜਿਹੀ ਸੱਸ ਮਿਲ ਜੇ, ਮੈਨੂੰ ਕੀ ਲੋੜ ਆਪਣੀ ਮਾਂ ਨੂੰ ਪਿੱਛੇ ਯਾਦ ਕਰਨ ਦੀ? ਮੇਰਾ ਘਰ ਵਾਲਾ ਮੈਨੂੰ ਹੱਥੀਂ ਛਾਵਾਂ ਕਰੇ, ਉਹ ਕਵੇ ਗੁਰਲੀਨ ਜਿਹੜੀ ਗੱਲ ਅੱਜ ਤੋਂ ਬਾਅਦ ਤੂੰ ਮੇਰੇ ਨਾਲ ਕਰਨੀ ਹੈ, ਹਰ ਗੱਲ। ਤੈਨੂੰ ਮੰਮੀ ਕੁਝ ਕਹਿੰਦੀ ਹੈ, ਡੈਡੀ ਕੁਝ ਕਹਿੰਦਾ, ਤੂੰ ਕਿਸੇ ਨਾਲ ਨਹੀਂ ਕਰਨੀ, ਮੇਰੇ ਨਾਲ ਕਰ, ਮੈਂ ਤੇਰੇ ਲਈ ਖੜਾ, ਮੈਂ ਤੈਨੂੰ ਵਿਆਹ ਕੇ ਲੈ ਕੇ ਆਇਆ। ਤੇ ਮੈਨੂੰ ਕੀ ਲੋੜ ਹੈ ਪਿੱਛੇ ਆਪਣਾ ਪਿਛੋਕੜ ਦੇਖਣ ਦੀ?
ਕੁੜੀਆਂ ਨੂੰ ਗਾਂਹ ਸਿਕਿਉਰਿਟੀ ਮਿਲਣੀ ਚਾਹੀਦੀ ਹੈ। ਕੋਈ ਕੁੜੀ ਪਾਗਲ ਨਹੀਂ ਹੁੰਦੀ ਵਿਆਹ ਤੋਂ ਬਾਅਦ ਪਿੱਛੇ ਨੂੰ ਦੇਖੇ। ਤੁਸੀਂ ਕੁੜੀ ਨੂੰ ਓਨਾ ਪਿਆਰ ਦਿਓ, ਉਹਨੂੰ ਆਦਰ ਸਨਮਾਨ ਦਿਓ ਯਾਰ, ਉਹ ਆਪਣਾ ਸਾਰਾ ਕੁਝ ਤੁਹਾਡੇ ਲਈ ਛੱਡ ਕੇ ਆਈ ਤੇ ਉਹ ਸਾਰੀ ਉਮਰ ਤੁਹਾਡੇ ਨਾਲ ਹੀ ਰਹਿਣਾ ਚਾਹੁੰਦੀ ਹੈ।
ਹੂੰ। ਹਾਂ, ਜੇ ਇੱਕ ਕੁੜੀ ਵਾਸਤੇ ਪੇਕੇ ਘਰ ਮਾਂ ਸਹੇਲੀ ਹੁੰਦੀ ਹੈ, ਫਿਰ ਸਹੁਰੇ ਘਰ ਆ ਕੇ ਉਹ ਸੱਸ ਨੂੰ ਵੀ ਮਾਂ ਦੇ ਰੂਪ ਜਾਂ ਸਹੇਲੀ ਦੇ ਰੂਪ 'ਚ ਦੇਖਣਾ ਚਾਹੁੰਦੀ ਹੈ ਨਾ।
ਘਰ ਵਾਲਾ ਬਿਲਕੁਲ ਬਿਲਕੁਲ। ਮੈਂ ਤਾਂ ਚਾਹੁੰਦੀ ਹਾਂ ਦੁਨੀਆ ਦੀ ਹਰ ਸੱਸ ਹਰ ਨੂੰਹ ਲਈ ਮਾਂ ਬਣੇ, ਹਰ ਘਰ ਵਾਲਾ ਉਹਦਾ ਬੈਸਟ ਫਰੈਂਡ ਬਣੇ। ਮੈਂ ਲਿਖ ਕੇ ਦਿੰਦੀ ਹਾਂ, ਕਦੇ ਕੋਈ ਡਿਵੋਰਸ ਨਹੀਂ ਹੋਏਗਾ। ਕਦੀ ਕਦੀ ਕੁੜੀ ਪੇਕੇ ਫੋਨ ਨਹੀਂ ਕਰੇਗੀ, ਕਦੀ ਕੁੜੀ ਪੇਕੇ ਨਹੀਂ ਜਾਊਗੀ, ਜੇ ਉਹਦਾ ਘਰ ਵਾਲਾ ਤੇ ਉਹਦੀ ਸੱਸ ਉਹਦਾ ਬੈਸਟ ਫਰੈਂਡ ਬਣ।
ਇਹ ਤੁਸੀਂ ਡਿਵੋਰਸ ਦੀ ਗੱਲ ਕੀਤੀ ਹੈ ਕਿ ਇਦਾਂ ਦੇ ਕੇਸ ਹੀ ਮੰਨਦੇ ਕਿ ਹਜੇ ਹੱਥੀਂ ਚੂੜਾ ਵਾ, ਮਹਿੰਦੀ ਲੱਗੀ ਹੋਈ ਆ, ਡਿਵੋਰਸ ਹੋ ਰਹੇ ਨੇ।
ਬਹੁਤ ਬਿਲਕੁਲ। ਇੱਕ ਇੱਕ ਨਸ਼ਾ, ਕੁੜੀ ਨੂੰ ਵਿਆਹ ਤੋਂ ਬਾਅਦ ਪਤਾ ਚੱਲਦਾ ਮੁੰਡਾ ਨਸ਼ੇੜੀ ਹੈ।
ਡਿਵੋਰਸ ਦੇ ਕਾਰਨ ਕੀ ਹੋ ਆ ਰਹੇ ਮੁੰਡਿਆਂ?
ਦੂਜਾ ਮੁੰਡੇ ਦਾ ਬਾਹਰ ਐਕਸਟਰਾ ਮੈਰਿਟਲ ਅਫੇਅਰ ਹੁੰਦਾ। ਇਹ ਦੋ ਕੇਸ ਮੇਰੇ ਕੋਲ ਸਭ ਤੋਂ ਵੱਧ ਆਉਂਦੇ।
ਹੂੰ
ਉਹ ਕਹਿੰਦੀ ਵੀ ਦੀਦੀ ਅਸੀਂ ਇਹ ਨਹੀਂ ਚੀਜ਼ ਬਰਦਾਸ਼ਤ ਕਰ ਸਕਦੇ, ਕੁਛ ਵੀ ਹੋ ਜਾਏ। ਮੈਂ ਬਹੁਤ ਸਮਝਾਉਂਦੀ ਕਿ ਨਹੀਂ ਛੱਡੋ ਯਾਰ, ਵਿਆਹ ਹੋ ਗਿਆ, you know ਬਰਾਦਰੀ 'ਚ ਸਾਰੀ ਗੱਲ ਹੋਈ।
ਹੂੰ
ਕਹਿੰਦੇ ਨਹੀਂ ਦੀਦੀ, ਸਾਨੂੰ ਬਰਾਦਰੀ ਨੇ ਆ ਕੇ ਨਹੀਂ ਸਾਨੂੰ ਸਾਂਭਣਾ, ਅਸੀਂ ਜੀ ਰਹੇ ਹਾਂ, ਅਸੀਂ ਰਹਿ ਰਹੇ ਹਾਂ ਉਸ ਬੰਦੇ ਦੇ ਨਾਲ। ਇੰਨਾ ਕੁ ਨਸ਼ਾ ਵੱਧ ਚੁੱਕਾ ਹੈ ਵੀ ਬਹੁਤ ਕੁਛ, ਮੈਂ ਕੁਛ ਓਪਨ ਗੱਲਾਂ ਨਹੀਂ ਕਹਿ ਸਕਦੀ। ਬੇਬੀ ਕਨਸੀਵ ਹੋਣ 'ਚ ਪ੍ਰੋਬਲਮ ਆਉਂਦੀ ਹੈ ਕੁੜੀਆਂ ਨੂੰ, ਬੰਦਿਆਂ ਦੀ ਕੋਈ ਗੱਲਬਾਤ ਹੀ ਨਹੀਂ ਹੈ ਕੁੜੀਆਂ ਦੇ ਨਾਲ। ਐਂਡ ਸੈਕੰਡਲੀ ਬਾਹਰ ਕਈ ਮੁੰਡਿਆਂ ਦੇ ਐਕਸਟਰਾ ਮੈਰਿਟਲ ਅਫੇਅਰ। ਉਹ ਤੇ ਦੋ ਚੀਜ਼ਾਂ ਨਹੀਂ ਨਾ ਬਰਦਾਸ਼ਤ ਹੋਣਗੀਆਂ, ਕਿਸੇ ਕੁੜੀ ਤੋਂ ਵੀ ਨਹੀਂ ਹੋਣਗੀਆਂ, ਵੀ ਉਹਦੇ ਹੁੰਦੇ ਉਹਦਾ ਘਰ ਵਾਲਾ ਬਾਹਰ ਜਾਵੇ,
ਉਹਨੂੰ ਟਾਈਮ ਨਾ ਦੇਵੇ,
ਉਹਨੂੰ ਟਾਈਮ ਨਾ ਦੇਵੇ। ਤੁਸੀਂ ਵਿਆਹ ਕੇ ਕਿਸੇ ਨੂੰ ਲੈ ਕੇ ਆਏ ਤੇ ਉਹ ਫਿਰ ਕਹਿੰਦੀ ਸਾਨੂੰ ਲੈ ਕੇ ਕਿਉਂ ਆਏ? ਪਹਿਲਾਂ ਕੁੜੀਆਂ ਹੁੰਦੀਆਂ ਸੀ, ਬਰਦਾਸ਼ਤ ਕਰ ਲੈਂਦੀਆਂ ਸੀਗੀਆਂ, ਰਹਿ ਲੈਂਦੀਆਂ ਸੀ, ਕੱਟ ਲੈਂਦੀ ਸਾਰੀ ਉਮਰ, ਫੇਰ ਕੀ ਹੋ ਗਿਆ, ਬੰਦੇ ਨੇ ਧੱਕੇ ਖਾ ਕੇ ਘਰ ਹੀ ਆਉਣਾ। ਪਰ ਹੁਣ ਕੁੜੀ ਨਹੀਂ ਬਰਦਾਸ਼ਤ ਕਰਦੀ, ਕਹਿੰਦੀ ਤੂੰ ਕੈਸੇ ਜਾਏਗਾ, ਜਾਏਗਾ ਤੂੰ ਕੈਸੇ, ਤੂਨੇ ਜਾਣਾ ਤੂੰ ਮੁਝੇ ਛੋੜ, ਕਿਧਰ ਵੀ ਜਾ, ਮੈਨੂੰ ਆਜ਼ਾਦ ਕਰ।
ਹੂੰ
ਹੁਣ ਐਦਾਂ ਹੋ ਗਿਆ। ਔਰ ਗਲਤ ਵੀ ਨਹੀਂ ਕੁੜੀਆਂ, ਤੁਸੀਂ ਮੈਨੂੰ ਦੱਸੋ ਕਿ ਕੁੜੀਆਂ ਇਹ ਧੁਰੋਂ ਲਿਖਾ ਕੇ ਲੈ ਕੇ ਆਈਆਂ ਵੀ ਸਾਰੀ ਉਮਰ ਤੁਸੀਂ ਮੇਰੇ ਨਾਲ ਗਲਤ ਕਰੋ, ਮੈਂ ਬਰਦਾਸ਼ਤ ਕਰੂੰਗੀ, ਮੈਂ ਕੱਟਾਂਗੀ ਤੇ ਮੈਂ ਆਪ ਡਿਪਰੈਸ਼ਨ ਚੱਲ ਜਾਂਗੀ।
ਬਿਲਕੁਲ ਨਹੀਂ ਗਲਤ ਹੈ।
ਕੁੜੀਆਂ ਤੀਹ ਤੀਹ ਸਾਲ ਦੀਆਂ ਕੁੜੀਆਂ ਬੁੱਢੀਆਂ ਹੋ ਗਈਆਂ ਮੇਰੇ ਕੋਲ, ਪੀਰੀਅਡ ਨਹੀਂ ਆਉਂਦੇ ਪਏ, ਬੜਾ ਕੁਝ ਹੋ ਗਿਆ ਕਿਉਂਕਿ ਡਿਪਰੈਸ਼ਨ ਹੈ, ਝੋਰਾ ਲੱਗ ਜਾਂਦਾ, ਅੰਦਰ ਇੱਕ ਗਮ ਦਾ ਗੋਲਾ ਬਣ ਜਾਂਦਾ ਕੁੜੀਆਂ ਦੇ ਅੰਦਰ, ਉਹਨਾਂ ਕੋਲ ਕੋਈ ਵੀ ਨਹੀਂ ਹੈ।
ਇਹ ਝੋਰਾ ਲੱਗ ਜਾਂਦਾ ਜਦੋਂ ਸਭ ਤੋਂ,
ਐਂਡ ਤੁਸੀਂ ਬਲੀਵ ਨਹੀਂ ਕਰੋਗੇ ਜਗਤਾਰ ਜੀ, ਜਦੋਂ ਮੈਂ ਕੁੜੀ ਨੂੰ ਹੈਲੋ ਹੀ ਕਹਿੰਦੀ ਨਾ, ਹੈਲੋ, ਜਦੋਂ ਅਪਾਇੰਟਮੈਂਟ ਬੁੱਕ ਹੁੰਦੀ ਹੈ ਮੈਂ ਹੈਲੋ ਕਹਿੰਦੀ ਹਾਂ, ਕੁੜੀਆਂ ਫੁੱਟ ਫੁੱਟ ਕੇ ਰੋਂਦੀਆਂ ਵੀ ਜਿੱਦਾਂ ਪਤਾ ਨਹੀਂ ਉਹਨਾਂ ਨੂੰ ਕੌਣ ਮਿਲ ਗਿਆ। ਕਈ ਕੁੜੀਆਂ ਨੇ ਮੇਰੇ ਕੋਲ ਨੱਬੇ ਡੇਜ਼ ਦੇ ਪੈਕੇਜ ਲਿੱਤੇ ਹੋਏ ਆ ਸਿਰਫ ਆਪਣੇ ਦੁੱਖ ਸਾਂਝੇ ਕਰਨ ਲਈ,
ਮਤਲਬ ਘਰ ਦੇ ਵਿੱਚ ਪੇਕੇ ਦੱਸ ਨਹੀਂ ਸਕਦੇ ਕਿ ਟੈਨਸ਼ਨ ਹੋਏਗੀ, ਸਹੁਰੇ ਕੋਈ ਸੁਣਨ ਵਾਲਾ।
ਕੋਈ ਸੁਣਨ ਵਾਲਾ ਨਹੀਂ। ਉਹ ਕਹਿੰਦੇ ਪੇਕੇ ਕੀ ਦੱਸੀਏ, ਮਾਂ ਪਿਓ ਗਰੀਬ ਹੈ, ਮਾਂ ਪਿਓ ਬੁੱਢੇ ਹੋ ਗਏ ਹੈ, ਘਰ ਵਾਲਾ ਸੁਣਦਾ ਨਹੀਂ, ਸੱਸ ਵੈਸੇ ਨਹੀਂ ਸੁਣਦੀ, ਲਾਇਕ ਨਹੀਂ ਸੁਣਨ ਦੇ।
ਹੂੰ
ਸਿਰਫ ਕੁੜੀਆਂ ਨੇ ਨੱਬੇ ਦਿਨ ਪੈਕੇਜ ਇਸ ਲਈ ਲਿਆ ਹੈ ਵੀ ਸਾਰੀ ਉਮਰ ਮੇਰੇ ਨਾਲ ਜੁੜ ਸਕਣ ਤੇ ਸਿਰਫ ਆਪਣੇ ਦਿਲ ਦਾ ਗੁਬਾਰ ਕੱਢਦੀਆਂ ਮੇਰੇ ਨਾਲ ਫੋਨ ਤੇ ਰੋਂਦੀਆਂ ਹੀ ਆ। ਕੋਈ ਕੈਨੇਡਾ ਬੈਠੀ ਹੈ, ਕੋਈ ਆਸਟ੍ਰੇਲੀਆ ਬੈਠੀ ਹੈ, ਕੋਈ ਪੰਜਾਬ ਦੇ ਪਿੰਡਾਂ 'ਚ ਬੈਠੀ ਹੈ। ਉਹ ਕਹਿੰਦੀ ਦੀਦੀ ਬਸ ਸਾਨੂੰ ਸੁਣ ਲਓ ਤੁਸੀਂ।
ਇਹ ਜ਼ਿਆਦਾ ਪੰਜਾਬੀ ਪਰਿਵਾਰਾਂ ਦੇ ਵਿੱਚ ਹੀ ਹੋ ਰਿਹਾ।
ਸਾਰੀਆਂ ਪੰਜਾਬੀ, ਸਾਰੀਆਂ ਪੰਜਾਬੀ, ਜੱਟਾਂ ਦੀਆਂ, ਕੋਈ ਕਿਤੇ ਦੀਆਂ, ਕੋਈ ਕਿਤੇ, ਸਭ ਪੰਜਾਬੀ। ਕੋਈ ਇੱਕ ਅੱਧੀ ਹੋਏਗੀ ਹਿੰਦੂ, ਸਭ ਪੰਜਾਬੀ, ਔਰ ਇਦਾਂ ਰੋਂਦੀਆਂ ਕਿ ਮਤਲਬ ਮੈਂ ਮੈਨੂੰ ਔਖਾ ਹੋ ਜਾਂਦਾ, ਮੇਰੀ ਰੂਹ ਕੰਬ ਜਾਂਦੀ, ਯਾਰ ਇਹ ਕੀ ਹੋ ਰਿਹਾ। ਮੈਂ ਸਮਝਾਉਂਦੀ ਹਾਂ, ਮੈਂ ਕਈ ਵਾਰ ਆਪ ਰੋ ਪੈਂਦੀ ਹਾਂ ਵੀ ਨਹੀਂ ਭੈਣੇ ਨਾ ਕਰ, ਕੋਈ ਨਹੀਂ ਕੋਈ ਨਹੀਂ। ਕਹਿੰਦੀ ਨਹੀਂ ਦੀਦੀ, ਕਈਆਂ ਨੂੰ ਤਾਂ ਬੜਾ ਡਿਪਰੈਸ਼ਨ 'ਚ ਹੁੰਦਾ। ਮੈਂ ਕਹਿੰਦੀ ਨਹੀਂ, ਪਾਠ ਕਰ, ਅੰਮ੍ਰਿਤ ਵੇਲੇ ਉੱਠ, ਮੈਨੂੰ ਰੋਜ਼ ਸਵੇਰੇ ਚਾਰ ਵਜੇ ਮੈਸੇਜ ਕਰ, ਮੈਂ ਇੱਧਰਲੇ ਪਾਸੇ ਲਾਉਂਦੀ ਵੀ ਤੂੰ ਉੱਠ ਪਾਠ ਕਰ, ਕੋਈ ਨਹੀਂ, ਘਰ ਵਾਲਾ ਗਲਤ ਹੈ, ਸੱਸ ਗਲਤ ਹੈ, ਉਹਨਾਂ ਦੇ ਕਰਮ ਹੈ, ਆਪੇ ਭੋਗਣਗੇ, ਤੂੰ ਉੱਠ, ਤੂੰ ਰੱਬ ਦੇ ਲੜ ਲੱਗ, ਇੱਦਾਂ।
ਤੇ ਜਿਹੜੇ ਰੱਬ ਨਾਲ ਲੜ ਲੱਗਦੀਆਂ ਉਹ ਕਾਫੀ ਉਹਨਾਂ ਠੀਕ ਹੋ ਜਾਂਦਾ,
ਠੀਕ ਹੋ ਜਾਂਦਾ, ਠੀਕ ਹੋ ਜਾਂਦਾ, ਸਬਰ ਆ ਜਾਂਦਾ। ਕਈਆਂ ਦਾ ਘਰ ਵਾਲਾ ਵੀ ਠੀਕ ਹੋ ਜਾਂਦਾ, ਸੱਸਾਂ ਵੀ ਠੀਕ ਹੋ ਜਾਂਦੀਆਂ, ਹਾਂ ਪੈਂਦਾ ਹੰਡਰਡ ਪਰਸੈਂਟ।
ਇਹਨਾਂ ਅਸਰ ਪੈਂਦਾ ਹੈਗਾ। ਇਹਦਾ ਮਤਲਬ ਜੇ ਘਰ ਦੇ ਵਿੱਚ ਔਰਤ ਖੁਸ਼ ਆ ਤੇ ਪਰਿਵਾਰ ਖੁਸ਼ ਆ, ਘਰ ਖੁਸ਼ ਆ।
ਬਰਕਤ, ਬਰਕਤ ਹੰਡਰਡ ਪਰਸੈਂਟ ਬਰਕਤ ਹੈ। ਹੁਣ ਜਿਹੜੀ ਕੁੜੀ ਡਿਪਰੈਸ਼ਨ 'ਚ ਹੈ, ਪਰੇਸ਼ਾਨ ਹੈ, ਰੋ ਰਹੀ ਹੈ, ਉੱਚੀ ਉੱਚੀ ਚੀਕਾਂ ਮਾਰ ਰਹੀ ਹੈ, ਤੇ ਜਦੋਂ ਅੰਮ੍ਰਿਤ ਵੇਲੇ ਜੁੜ ਗਈ ਤਾਂ ਬਾਬਾ ਜੀ ਨੇ ਉਹਨੂੰ ਸਬਰ ਦੇ ਦਿੱਤਾ, ਪੇਸ਼ੈਂਸ ਆ ਗਈ, ਉਹਦੀ ਇੱਕ ਸ਼ਡਿਊਲ ਸੈੱਟ ਹੋ ਗਿਆ, ਫਿਰ ਉਹ ਆਪਣੇ ਤੇ ਫੋਕਸ ਕਰਨਾ ਸ਼ੁਰੂ ਕਰ ਦਿੰਦੀ, ਬੱਚਿਆਂ ਤੇ ਕਰਦੀ।